ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਹਰਜਿੰਦਰ ਸਿੰਘ ਕੇਸਰ ਸਿੰਘ ਵਾਲੀਆ ਇੱਕ ਬਹੁਤ ਹੀ ਸੋਹਣੀ ਰਚਨਾ ਲੈ ਕੇ ਆਇਆ, ਜਿਸ ਨੂੰ ਲਿਖਿਆ ਹੈ ਕੱਲੂ ਨੇਹੀਆਂ ਵਾਲੇ ਜੀ ਨੇ। ਜ਼ਿੰਦਗੀ ਦੀ ਸੱਚਾਈ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਨੇ ਆਪਣੀ ਕਲਮ ਰਾਹੀਂ, ਤੇ ਮੈਂ ਤੁਹਾਨੂੰ ਸੁਣਾਉਣ ਲੱਗਿਆ। ਸੁਣਿਓ ਜ਼ਰੂਰ, ਤੁਹਾਨੂੰ ਵੀ ਬਹੁਤ ਪਸੰਦ ਆਊ। ਤੇਰੀ ਮੌਤ ਬੰਦੇ। ਕੀ ਦਮ ਐ, ਕੀ ਦਮ ਐ ਦੱਸ ਤੇਰੀ ਮੈਂ ਅੰਦਰ, ਤੇ ਮੈਂ ਜਿੱਤ ਨਾ ਸਕੀ ਤੇਰੀ ਮੌਤ ਬੰਦੇ। ਅੱਗ ਨੇ ਸਾੜ ਦਿੱਤੇ, ਪਲਾਂ ਵਿੱਚ ਰਾਖ ਹੋ ਗਏ। ਅੱਗ ਨੇ ਸਾੜ ਦਿੱਤੇ, ਪਲਾਂ ਵਿੱਚ ਰਾਖ ਹੋ ਗਏ। ਜੋ ਰਹਿੰਦੇ ਸੀ ਵਿੱਚ ਬਹੁਤ ਹੰਕਾਰ ਬੰਦੇ। ਸਾਹ ਅੰਦਰ ਗਿਆ ਤੇ ਵਾਪਸ ਮੁੜ ਆਇਆ ਨਾ। ਧਰੇ ਧਰਾਏ ਰਹਿ ਗਏ ਜੋ ਸੋਚੇ ਸੀ ਤੂੰ ਕੰਮ ਧੰਦੇ। ਮਿੰਟ ਲੱਗਿਆ ਨਾ ਮਿੱਟੀ ਤੈਨੂੰ ਹੋਣ ਦੇ ਲਈ, ਮਿੰਟ ਲੱਗਿਆ ਨਾ ਤੈਨੂੰ ਮਿੱਟੀ ਹੋਣ ਦੇ ਲਈ। ਕੰਮ ਆਈ ਨਾ ਮਾਇਆ ਤੇ ਹੋਰ ਸੰਦੇ। ਇਕੱਠੇ ਹੋਣਗੇ ਰਿਸ਼ਤੇਦਾਰ ਤੇ ਕੁੜਮ ਕਬੀਲਾ, ਇਕੱਠੇ ਹੋਣਗੇ ਰਿਸ਼ਤੇਦਾਰ ਤੇ ਕੁੜਮ ਕਬੀਲਾ। ਮੋਢਾ ਦੇਣ ਲਈ ਆਖਿਰ ਨੂੰ ਚਾਰ ਕੰਧੇ। ਇਸ਼ਨਾਨ ਆਖਰੀ ਤੇ ਕਫਨ ਤੇਰਾ ਬਿਨ ਜੇਬੋਂ, ਇਸ਼ਨਾਨ ਆਖਰੀ ਤੇ ਕਫਨ ਤੇਰਾ ਬਿਨ ਜੇਬੋਂ। ਤੈਨੂੰ ਵਿਦਾਈ ਲਈ ਕਰਨਗੇ ਤਿਆਰ ਬੰਦੇ।
ਤੇਰੀ ਮੌਤ ਤੇ ਰੋਂਦੇ ਤੇਰੇ ਪੁੱਤ ਧੀਆਂ, ਤੇ ਚੰਗਾ ਕਹਿਣਗੇ ਜੋ ਖਾਂਦੇ ਸੀ ਤੈਥੋਂ ਖਾਰ ਬੰਦੇ। ਕੱਲੂ ਭੋਗ ਤੱਕ ਹੀ ਰਹਿਣਾ ਤੇਰਾ ਸੋਗ ਸਾਰਾ, ਕੱਲੂ ਭੋਗ ਤੱਕ ਹੀ ਰਹਿਣਾ ਤੇਰਾ ਸੋਗ ਸਾਰਾ, ਤੇ ਪੂਰਾ ਹੋ ਜਾਏਗਾ ਦੁਨੀਆ ਤੋਂ ਪਾਰ ਬੰਦੇ। ਹਰ ਖੁਸ਼ੀ ਤੇ ਗਮੀ ਵਿੱਚ ਤੇਰੀ ਘਾਟ ਰੜਕੂ, ਹਰ ਖੁਸ਼ੀ ਤੇ ਗਮੀ ਵਿੱਚ ਤੇਰੀ ਘਾਟ ਰੜਕੂ, ਤੇਰੀ ਫੋਟੋ ਤੇ ਲਟਕਦਾ ਰਹਿ ਜਾਊ ਹਾਰ ਬੰਦੇ, ਤੇਰੀ ਫੋਟੋ ਤੇ ਲਟਕਦਾ ਰਹਿ ਜਾਊ ਹਾਰ ਬੰਦੇ।